ਸਤਿਗੁਰੂ ਮਹਾਰਾਜ ਸਾਹਿਬ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਛਤਰ ਛਾਇਆ ਹੇਠ ਬੈਠੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਗੁਰਬਾਣੀ ਸਰਵਣ ਕੀਤੀ, ਮੁੱਖ ਵਾਕ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਨਿਧਾਨ ਦਾ ਭਾਵ ਹੈ ਖਜ਼ਾਨਾ। ਪਰਮਾਤਮਾ ਇੱਕ ਸਮੁੰਦਰ ਹੈ, ਉਹਦੇ ਵਿੱਚ ਇੰਨੇ ਗੁਣ ਆ ਕਿ ਉਹ ਗੁਣਾਂ ਦਾ ਖਜ਼ਾਨਾ ਹੈ, ਤੇ ਉਹਦੇ ਗੁਣਾਂ ਨੂੰ ਉਹ ਗਾ ਸਕਦਾ ਜਿਹਦੇ ਉੱਤੇ ਉਹਦੀ ਕਿਰਪਾ ਹੋਵੇ। ਜੇ ਉਹਦੀ ਕਿਰਪਾ ਨਹੀਂ ਤੇ ਕੋਈ ਉਸ ਦੇ ਗੁਣ ਨਹੀਂ ਗਾ ਸਕਦਾ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਿਹਦੇ ਉੱਤੇ ਕਿਰਪਾ ਹੋ ਗਈ, ਉਸ ਦੇ ਗੁਣ ਗਾਏ, ਉਹ ਭਾਗਾਂ ਵਾਲਾ ਹੈ। ਮੈਂ ਉਸ ਤੋਂ ਬਲਿਹਾਰ ਜਾਂਦਾ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾਂ ਕੋ ਕਿਰਪਾ ਧਾਰੀ। ਤੇ ਕਹਿੰਦੇ ਨੇ ਉਹ ਭਾਗਾਂ ਵਾਲਾ ਹੈ, ਮੈਂ ਉਹਦੇ ਕੋਲ ਸਦਕੇ ਜਾਂਦਾ ਹਾਂ। ਤੇ ਜੋ ਆਪ ਜੀ ਲੜੀਵਾਰ ਪ੍ਰਸੰਗ ਸੁਣਦੇ ਆ ਰਹੇ ਹੋ, ਇਹ ਜਿਹੜੀ ਕਵਿਤਾ ਹੈ, ਇਹ ਜਿਹੜੇ ਬਜ਼ੁਰਗਾਂ ਨੇ ਸ਼ਾਇਦ ਇਹਨਾਂ ਮੇਲਿਆਂ ਵਿੱਚ, ਇਹਨਾਂ ਦੀਵਾਨਾਂ ਵਿੱਚ ਉਸ ਸ਼ਖਸ ਨੂੰ ਸੁਣਿਆ ਹੋਵੇਗਾ, ਜਾਂ ਤੁਹਾਡੇ ਤੋਂ ਪਹਿਲਾਂ ਉਹ ਹੋ ਗਏ ਨੇ ਤੇ ਦੀਵਾਨਾਂ ਵਿੱਚ ਆਪਣੀ ਕਵਿਤਾ ਬੋਲਿਆ ਕਰਦੇ ਸਨ ਲਿਖ ਕੇ ਉਰਦੂ ਦੇ ਵਿੱਚ। ਉਹਦਾ ਨਾਂ ਸੀ ਜੋਗੀ ਅੱਲਾ ਯਾਰ ਖਾਂ। ਤੇ ਉਹਨਾਂ ਨੇ ਇਹ ਪ੍ਰਸੰਗ ਲਿਖਿਆ ਤੇ ਲੋਕ ਬਹੁਤ ਵਧੀਆ ਸੁਣਦੇ ਸਨ, ਹੁਣ ਵੀ ਸੁਣਦੇ ਨੇ, ਹੁਣ ਵੀ ਪ੍ਰਚਾਰਕ। ਉਹ ਕਹਿੰਦੇ ਨੇ ਕੱਲ੍ਹ ਤੱਕ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਤੇ ਚਮਕੌਰ ਦੀ ਜੰਗ ਲਿਖ ਕੇ ਫਿਰ ਉਹਨਾਂ ਨੇ ਲਿਖਿਆ। ਉਹਨਾਂ ਦੀ ਕਵਿਤਾ ਬਹੁਤ ਲੰਬੀ ਹੈ ਤੇ ਜਿਹੜੇ ਕਵੀ ਹੁੰਦੇ ਨੇ ਉਹਨਾਂ ਦੇ ਆਪਣੇ ਵਲਵਲੇ ਹੁੰਦੇ ਨੇ, ਬੜੀਆਂ ਸਿਫਤਾਂ, ਕਈ ਪ੍ਰਮਾਣ ਦਿੱਤੇ ਹੁੰਦੇ ਨੇ। ਅਸੀਂ ਉਹਦੇ ਵਿੱਚੋਂ ਸਿਰਫ ਇਤਿਹਾਸਕ ਤੇ ਕੁਝ ਮੇਨ ਮੇਨ ਗੱਲਾਂ ਜਿਹੜੀਆਂ ਜਿਹਦੇ ਵਿੱਚੋਂ ਸਾਨੂੰ ਬਹੁਤ ਲਾਭ ਹੋ ਸਕੇ, ਉਹ ਹੀ ਅਸੀਂ ਲਈਆਂ ਨੇ। ਤੇ ਕਹਿੰਦੇ ਨੇ ਹੈ ਜ਼ਿੰਦਗੀ ਤੋਂ ਅਗਲੇ ਬਰਸ ਲਿਖ ਕੇ ਲਿਆਊਂਗਾ। ਇਹ ਗੱਲ ਉਹਨਾਂ ਨੇ ਕਿਸੇ ਦੀਵਾਨ ਵਿੱਚ ਕਹੀ ਆ ਕਿ ਸ਼ਾਇਦ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜੇ ਮੇਰੇ ਸਵਾਸ ਰਹੇ, ਜ਼ਿੰਦਗੀ ਰਹੀ, ਤੇ ਮੈਂ ਅਗਲੇ ਸਾਲ ਲਿਖ ਕੇ ਲਿਆਊਂਗਾ, ਸੰਗਤ ਨੂੰ ਕਿਹਾ।
ਤੇ ਸਤਿਗੁਰ ਕੇ ਗਮ ਮੈਂ ਰੋਊਂਗਾ, ਤੁਮਕੋ ਰੁਲਾਊਂਗਾ। ਉਹਨੇ ਕਿਹਾ, ਹੈ ਜ਼ਿੰਦਗੀ ਤੋ ਅਗਲੇ ਬਰਸ ਲਿਖ ਕੇ ਲਾਊਂਗਾ, ਸਤਿਗੁਰ ਕੇ ਗਮ ਮੈਂ ਰੋਊਂਗਾ, ਤੁਮਕੋ ਰਵਾਊਂਗਾ। ਤੇ ਫਿਰ ਲਿਖਦੇ ਨੇ ਅੱਗੇ, ਜੋਰਾਵਰ ਔਰ ਫਤਿਹ ਕਾ ਇਸ ਦਮ ਬਿਆਨ ਸੁਣੋ। ਹੁਣ ਕਹਿੰਦੇ ਨੇ ਕਿ ਜੋਰਾਵਰ ਤੇ ਫਤਿਹ ਸਿੰਘ ਦਾ ਜੋ ਕੁਝ ਹੋਇਆ ਉਹਨੂੰ ਸੁਣੋ। ਪਹੁੰਚੇ ਵਿਛੜ ਕੇ ਹਾਏ, ਕਹਾਂ ਸੇ ਕਹਾਂ ਸੁਣੋ। ਕਹਿੰਦੇ ਨੇ ਕਵੀ ਜੀ ਕਿ ਛੋਟੇ ਸਾਹਿਬਜ਼ਾਦੇ ਵਿਛੜ ਕੇ ਆਪਣੇ ਪਰਿਵਾਰ ਨਾਲੋਂ ਕਿੱਥੇ ਗਏ ਤੇ ਉਹਦਾ ਅੱਗੇ ਹਾਲ ਸੁਣੋ। ਰਸਤੇ ਸੇ ਜਬ ਭਟਕ ਗਏ, ਨੰਨੇ ਸਵਾਰ ਥੇ। ਤੇ ਕਹਿੰਦੇ ਨੇ ਜਦੋਂ ਸਰਸਾ ਨਦੀ ਪਾਰ ਕੀਤੀ ਤੇ ਉਹ ਇਹੋ ਜਿਹਾ ਭਿਆਨਕ ਦ੍ਰਿਸ਼ ਸੀ, ਉਹਦੇ ਵਿੱਚ ਸਾਰਾ ਪਰਿਵਾਰ ਜਿਹੜਾ ਖਿੰਡ ਪੁੰਡ ਗਿਆ। ਪਰਿਵਾਰ ਵਿਛੋੜਾ, ਤਾਂ ਹੀ ਗੁਰਦੁਆਰੇ ਦਾ ਨਾਂ ਪਿਆ। ਉੱਥੋਂ ਪਿੱਛੋਂ ਵੈਰੀ ਆ ਰਹੇ ਨੇ, ਆਪਣੀਆਂ ਕਸਮਾਂ ਖਾ ਕੇ, ਭੁਲਾ ਕੇ ਹੱਲਾ ਕਰਤਾ ਤੇ ਸਿੰਘਾਂ ਨੇ ਡੱਕ ਕੇ ਰੱਖਿਆ। ਗੁਰੂ ਸਾਹਿਬਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਫਿਰ ਜਦੋਂ ਅੱਗੇ ਲੰਘਣ ਲੱਗੇ ਤੇ ਕੁਦਰਤ ਦਾ ਭਾਣਾ, ਪਹਾੜਾਂ ਵਿੱਚ ਮੀਂਹ ਵਰਿਆ ਤੇ ਉਹ ਪਾਣੀ ਦਾ ਹੜ੍ਹ ਆ ਗਿਆ ਤੇ ਹੋਰ ਕੋਈ ਚਾਰਾ ਨਹੀਂ ਸੀ ਤੇ ਉਹ ਘੋੜਿਆਂ ਸਮੇਤ ਜਾਂ ਜਿਹੜੇ ਪੈਦਲ ਸਨ ਉਹ ਪਾਣੀ ਵਿੱਚ ਠਿੱਲ ਗਏ। ਪਾਣੀ ਠੰਡਾ ਸੀ, ਕਿਸੇ ਨੂੰ ਦੂਰ ਰੋੜ੍ਹ ਕੇ ਲੈ ਗਿਆ, ਕੋਈ ਵਿੱਚ ਡੁੱਬ ਕੇ ਮਰ ਗਏ, ਕੋਈ ਪਾਰ ਲੰਘ ਗਏ ਤੇ ਵੱਖਰੇ ਵੱਖਰੇ ਬੰਨੇ ਚੱਲ ਗਏ। ਗੁਰੂ ਸਾਹਿਬਾਂ ਦੇ ਮਹਿਲ ਜਿਨ੍ਹਾਂ ਦੀ ਡਿਊਟੀ ਲਾਈ ਸੀ, ਉਹ ਵੱਖਰਾ ਟੋਲਾ ਬਣ ਗਿਆ, ਹੋਰ ਕਿਸੇ ਬੰਨੇ ਚਲੇ ਗਏ। ਦਸਮ ਪਾਤਸ਼ਾਹ 40 ਸਿੰਘਾਂ ਸਮੇਤ ਜਿਹੜਾ ਨਾਲ ਬਚਿੱਤਰ ਸਿੰਘ ਤੇ ਸਾਹਿਬਜ਼ਾਦੇ ਇਹ ਵੱਖਰੇ ਹੋ ਗਏ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਵੱਖਰੇ ਹੋ ਗਏ। ਹੋਰ ਜਿਹੜੇ ਸਿੱਖ ਆ ਉਹ ਦੂਰ ਜਾ ਕੇ ਕਿਤੇ ਲੱਗੇ ਤੇ ਉਹਨਾਂ ਨੂੰ ਪਤਾ ਨਾ ਲੱਗਾ ਵੀ ਦਸਮ ਪਾਤਸ਼ਾਹ ਜੀ ਕਿੱਧਰ ਆ, ਤਾਂ ਆਪਣੇ ਘਰਾਂ ਨੂੰ ਚਲੇ ਗਏ। ਤੇ ਇਹ ਸੀ, ਰਸਤੇ ਸੇ ਜਬ ਭਟਕ ਗਏ, ਨੰਨੇ ਸਵਾਰ ਥੇ, ਤਕਤੇ ਪਿਤਾ ਕੋ ਚਾਰੋਂ ਤਰਫ ਬਾਰੋ ਬਾਰ ਥੇ। ਮਾਤਾ ਜੀ ਦੇ ਨਾਲ ਤੁਰੇ ਜਾ ਰਹੇ ਨੇ ਤੇ ਪਿੱਛੇ ਵੇਖਦੇ ਨੇ ਵੀ ਸਾਡੇ ਭਰਾ, ਸਾਡੇ ਪਿਤਾ ਕਿੱਥੇ ਆ। ਵੇਖਦੇ, ਹਰ ਕੋਈ ਵੇਖ ਸਕਦਾ। ਤਕਤੇ ਪਿਤਾ ਕੋ ਚਾਰੋਂ ਤਰਫ ਬਾਰੋ ਬਾਰ ਥੇ, ਦਾਦੀ ਸੇ ਬੋਲੇ, ਆਪਣੇ ਸਿਪਾਹੀ ਕਿਧਰ ਗਏ? ਦਰਿਆ ਪਰ ਹਮਕੋ ਛੋੜ ਕੇ ਰਾਹੀ ਕਿਧਰ ਗਏ? ਅੱਬਾ ਭਗਾ ਕੇ ਲਸ਼ਕਰ ਸਾਹੀ ਕਿਧਰ ਗਏ? ਕਹਿੰਦੇ ਨੇ ਸਾਡਾ ਪਿਤਾ ਜਿਹੜਾ ਆਪਣੀਆਂ ਫੌਜਾਂ ਨੂੰ ਲੈ ਕੇ ਕਿੱਧਰ ਚਲਾ ਗਿਆ? ਇਹ ਕਹਿ ਰਹੇ ਨੇ ਆਪਣੀ ਦਾਦੀ ਨੂੰ। ਤੇ ਭਾਈ ਵੀ ਹਮਕੋ ਭੂਲ ਗਏ। ਇਹ ਜਿਹੜੀ ਹੈ ਕਵਿਤਾ, ਇਹ ਉਹਨਾਂ ਦੇ ਆਪਣੇ ਉਰਦੂ ਵਿੱਚ ਲਿਖੀ ਹੋਈ ਆ ਤੇ ਅਸੀਂ ਉਸੇ ਤਰ੍ਹਾਂ ਬੋਲ ਰਹੇ ਹਾਂ, ਯਤਨ ਕਰ ਰਹੇ ਹਾਂ। भाई भी हमको भूल गए शोक जंग में, अपना ख्याल तक नहीं झोंक ਤੁਫੰਗ में। ਹੁਣ ਕਹਿੰਦੇ ਨੇ ਉਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਨੇ, ਦਰਦ ਸੀਨੇ ਦੇ ਵਿੱਚ ਤੀਰ ਵੱਜਦੇ ਨੇ ਜਦੋਂ ਜਿਹੜੀਆਂ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੇ ਗੱਲਾਂ ਕੀਤੀਆਂ। जब रण अजीत जीत के तशरीफ़ लाएंगे, ਕਿਉਂਕਿ ਪਹਿਲਾਂ ਵੀ ਫੌਜਾਂ ਜਾਂਦੀਆਂ ਸੀ ਤੇ ਅਜੀਤ ਸਿੰਘ ਵੀ ਜਾਂਦਾ ਰਿਹਾ, ਇੱਕ ਜੰਗ ਵੀ ਉਹਨਾਂ ਨੇ ਲੜਿਆ, ਤੇ ਉਹਨਾਂ ਨੇ 100 ਦਾ ਜਥਾ ਲੈ ਕੇ ਤੇ ਬੱਸੀ ਪਠਾਣਾਂ ਤੋਂ ਤੇ ਪੰਡਤ ਦੀ ਪੰਡਤਾਣੀ ਵੀ ਛੁਡਾ ਕੇ ਲਿਆਂਦੀ ਸੀ। ਇਹ ਘਟਨਾ ਵਾਪਰਦੀਆਂ ਰਹੀਆਂ। जब रण अजीत जीत के तशरीफ़ लाएंगे, अब्बा के साथ जिस घड़ी जुझार आएंगे, ਤੇ करके गिला हर एक से हम रूठ जाएंगे। ਧਿਆਨ ਦੇਵੋ, करके गिला हर एक से हम रूठ जाएंगे, माता कभी पिता कभी भाई मनाएंगे, हम तो हमको गले लगा के कहेंगे वो बार बार, मान जाओ लेकिन हम नहीं मानेंगे। ਕਹਿੰਦੇ ਅਸੀਂ ਨਹੀਂ ਮੰਨਾਂਗੇ। ਪਰ ਇਹ ਗੱਲਾਂ ਹੋ ਰਹੀਆਂ ਨੇ। ਤੇ ਫਿਰ ਕਹਿੰਦੇ ਨੇ, इकरार लेंगे सबसे भुलाना फिर कभी ना कभी। ਕਹਿੰਦੇ ਨੇ ਉਹਨਾਂ ਦੇ ਨਾਲ ਜਦੋਂ ਬਹੁਤ ਮਨਾਉਣਗੇ ਨਾ, ਫਿਰ ਅਸੀਂ ਉਹਨਾਂ ਨੂੰ ਕੋਈ ਵਾਅਦਾ ਲਵਾਂਗੇ ਵੀ ਸਾਨੂੰ ਇੱਦਾਂ ਛੱਡ ਕੇ ਨਹੀਂ ਜਾਣਾ। ਕੀ ਪਤਾ ਉਹਨਾਂ ਨੂੰ ਵੀ ਇਹ ਕੀ ਘਟਨਾ ਵਾਪਰ ਗਈ ਹੈ। बार दिगर बिछड़ के सताना ना फिर कभी, कह देते हैं हमको रुलाना ना फिर कभी, हमको अकेले छोड़ के जाना ना फिर कभी, बच्चों की गुफ्तगू को सुनी दादी जान ने। ਜਦੋਂ ਬੱਚਿਆਂ ਦੀਆਂ ਗੱਲਾਂ ਮਾਂ ਨੇ ਸੁਣੀਆਂ ਤੇ ਫਿਰ ਬੇਅਖਤਿਆਰ ਰੋ ਦਿਆ ਇਸ ਵਾਲਾ ਸ਼ਾਮ ਨੇ, ਜਿਨ੍ਹਾਂ ਨੇ ਆਪਣੇ ਪਤੀ ਨੂੰ ਆਪਣੀ ਹੱਥੀਂ ਤੋਰਿਆ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਆ ਗਈਆਂ ਬੱਚਿਆਂ ਦੀਆਂ ਗੱਲਾਂ ਸੁਣ ਕੇ। ਹੁਣ ਅੱਗੇ ਕਹਿੰਦੇ ਨੇ, बच्चों का साथ राह कठिन सर पर शाम था। ਸ਼ਾਮਾਂ ਬਹਿ ਗਈਆਂ, ਨਾਲ ਬੱਚੇ ਨੇ, ਤੇ सुनसान दश्त चार सू हू का मकाम था। ਕਹਿੰਦੇ ਨੇ, ਸੁੰਨਸਾਨ ਜੰਗਲ ਤੇ ਚਾਰੇ ਪਾਸੇ ਨਿਰਾ ਡਰਾਉਣਾ ਮਾਹੌਲ ਬਣਿਆ ਹੋਇਆ ਸੀ। ਤੇ ਗੰਗੂ ਰਸੋਈਆ ਹੈ ਵਕਤ ਸਾਥ ਰਹਿ ਗਿਆ, ਇੱਕੋ ਇੱਕ ਸਾਥੀ ਰਹਿ ਗਿਆ ਗੰਗੂ ਰਸੋਈਆ। ਤੇ ਆਤੇ ਥੇ, ਹੁਣ ਉਹ ਇਸ ਸਮੇਂ ਨੂੰ ਵੇਖ ਕੇ ਮਾਤਾ ਆਪਣੇ ਮਨ ਦੇ ਵਿੱਚ ਜੋ ਵਲਵਲੇ ਉਹਨੇ ਖਿੱਚੇ ਤੇ ਕਵੀ ਨੇ ਲਿਖਿਆ, ਕੋਈ ਸਮਾਂ ਸੀ, ਸਮਾਂ ਬਦਲ ਜਾਂਦਾ। ਕਹਿੰਦੇ ਨੇ, ਆਥੇ ਤੇ ਸ਼ੇਰ ਸਾਹਮਣੇ ਗਰਦਨ ਕੋ ਢਾਲ ਕੇ, ਤਕਤੇ ਹਿਰਨ ਵੀ ਆਜ ਹੈਂ ਆਂਖੇਂ ਨਿਕਾਲ ਕੇ। ਕਹਿੰਦੇ ਨੇ ਜਦੋਂ ਸਾਡਾ ਸਮਾਂ ਸੀ ਤੇ ਸ਼ੇਰ ਵੀ ਸਿਰ ਨੀਵੀਆਂ ਪਾ ਲੈਂਦੇ ਸੀ ਤੇ ਅੱਜ ਹਿਰਨ ਜਿਹੜੇ ਨੇ ਉਹ ਅੱਖਾਂ ਕੱਢ ਰਹੇ ਨੇ। खतरे में दिख रही मुझे बच्चों की जान है, प्यारे पति को पहले ही मैं हूँ कटा चुकी। ਇੱਕ ਇੱਕ ਪੰਕਤੀ ਮੈਂ ਲੈ ਰਿਹਾ ਜਿਹੜੀਆਂ ਮੇਨ ਮੇਨ ਆ। ਤੇ ਕਹਿੰਦੇ ਨੇ, प्यारे पति को पहले ही मैं हूँ कटा चुकी, कुदरत तेरी सब्र मेरा अजमा चुकी, ਤੇ गाँव मेरा करीब है, चलिए वहाँ जनाब। ਹੁਣ ਉਹ ਗੰਗੂ ਕਹਿੰਦਾ ਕਿ ਮੇਰਾ ਜਿਹੜਾ ਪਿੰਡ ਆ ਨਾ ਨੇੜੇ ਆ, ਤੁਸੀਂ ਮੇਰੇ ਨਾਲ ਚੱਲੋ। खेड़ी में जा बिराजे ਇਹ ਅਲਕਿੱਸਾ ਸ਼ਾਮ ਕੋ, ਕੋਠਾ ਬ੍ਰਾਹਮਣ ਨੇ ਦਿਆ ਇੱਕ ਕਿਆਮ ਕੋ। ਕਹਿੰਦੇ ਨੇ ਰਾਤ ਦਾ ਟਿਕਾਣਾ ਕਰਨ ਵਾਸਤੇ ਤੇ ਉਹਨੇ ਇੱਕ ਕੋਠਾ ਦਿੱਤਾ। ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਸਾਡਾ ਨੌਕਰ ਹੈ, ਸਾਡਾ ਰਸੋਈਆ ਹੈ, ਹੁਣ ਘਰ ਮਿਲ ਗਿਆ, ਸਾਨੂੰ ਕੋਈ ਖਤਰਾ ਨਹੀਂ। ਪਰ ਕੀ ਹੋਇਆ ਤੇ ਨੌਕਰ ਕਾ ਘਰ ਸਮਝ ਕੇ ਉਹ ਬੇਫਿਕਰ ਹੋ ਗਏ। ਤੇ ਲਗ ਕਰ ਗਲੇ ਸੇ ਦਾਦੀ ਕੇ ਸਾਹਿਬਜ਼ਾਦੇ ਸੌਂ ਗਏ, ਸੋ ਗਏ। ਤੇ ਅੱਗੇ ਕਹਿੰਦੇ ਨੇ ਮਾਤਾ ਕੇ ਸਾਥ ਜਦੋਂ ਅਨੰਦਪੁਰ ਸਾਹਿਬ ਛੱਡਿਆ ਸੀ ਤੇ ਉਦੋਂ ਗੁਰੂ ਸਾਹਿਬਾਂ ਨੇ ਕੁਝ ਵੀ ਨਹੀਂ ਨਾਲ ਲਿਆਂਦਾ। ਤੇ ਫਿਰ ਵੀ ਜੋ ਥੋੜ੍ਹਾ ਬਹੁਤਾ ਸੋਨਾ ਜਿਹੜਾ ਸੀ ਉਹ ਕੋਲ ਸੀਗਾ। ਕਹਿੰਦੇ ਨੇ माता के साथ डब्बा था एक जेवरात का, ਤੇ ਉਹ ਵੇਖ ਲਿਆ ਉਸਨੇ, ਗੰਗੂ ਨੇ। ललचा जिसे था देख के बद सिफात का, कहते हैं जब के वक्त हुआ आधी रात का, ਤੇ जी में क्या ना खौफ ਕਛ ਆਕਾ ਕੀ ਮਾਤ ਕਾ। ਮਨ ਵਿੱਚ ਖੌਫ ਨਹੀਂ ਆਇਆ ਵੀ ਮੇਰਾ ਆਕਾ, ਮੇਰਾ ਜਿਹੜਾ ਮਾਲਕ ਦਸਮ ਪਾਤਸ਼ਾਹ ਦੀ ਮਾਂ, ਤੇ ਮੈਂ ਇਹ ਕੰਮ ਨਾ ਕਰਾਂ। मोहरों का बदरा, मोहरों का बदरा और वो डब्बा उड़ा दिया। ਕਹਿੰਦੇ ਨੇ ਉਹ ਮਾਤਾ ਕੋਲੋਂ ਮੋਹਰਾਂ ਦੀ ਥੈਲੀ ਤੇ ਝੋਲਾ ਤੇ ਡੱਬਾ ਸੀ ਜਿਹੜੇ ਗਹਿਣਿਆਂ ਦਾ, ਉਹ ਚੁੱਕ ਕੇ ਲੈ ਗਿਆ। धोखे से बहरन वो खजाना चुरा लिया। ਤੇ ਕਵੀ ਨੇ ਕਿਹਾ, दुनिया में अपने नाम को बदनाम कर गया, दुश्मन भी जो ना करता वो काम कर गया। ਤੇ ਅੱਗੇ ਫਿਰ ਇਹਦਾ ਇਤਿਹਾਸ ਫਿਰ ਕੱਲ੍ਹ ਸ਼ੁਰੂ ਕਰਾਂਗੇ, ਜਦੋਂ ਮਾਤਾ ਉਹਨੂੰ ਕਹਿੰਦੀ ਹੈ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਸੀ ਤੇ ਤੂੰ ਮੰਗ ਲੈਨੋਂ, ਚੋਰੀ ਕਰਨ ਦੀ ਕੀ ਲੋੜ ਸੀ? ਤੇ ਇਸ ਗੱਲ ਦਾ ਗੁੱਸਾ ਖਾ ਕੇ ਤੇ ਉਹ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਾਉਂਦੇ ਨੇ। ਇਹ ਕਿੰਨੀ ਦਰਦਨਾਕ ਕਹਾਣੀ ਹੈ ਜਿਹੜੀ ਉਹ ਹੀ ਜਾਣਦੇ ਨੇ ਜਿਨ੍ਹਾਂ ਉੱਤੇ ਘਟੀ ਹੋਏ, ਜਿਸ ਤਨ ਲਾਗੇ ਸੋਈ ਜਾਣੈ, ਤੇ ਦੂਜਾ ਨਹੀਂ ਜਾਣ ਸਕਦਾ, ਵੀ ਕਿਸੇ ਨੂੰ ਪੁੱਛ ਲਓ। ਸੋ ਇਤਿਹਾਸ ਦੀਆਂ ਗੁਰਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ, ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓੰਕਾਰ।